ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ 2-3 ਮਹੀਨਿਆਂ ਤੋਂ ਬਾਹਰ ਆ ਮੋਟਰ। ਆ ਵੇਖ ਲਓ, ਤੁਸੀਂ ਆਪ ਹੀ ਵੇਖ ਲੈਣਾ ਵੀ ਉੱਤੇ ਘਾਹ ਫੁੱਲ ਚੜ੍ਹਿਆ, ਘਾਹ ਫੁੱਲ ਚੜ੍ਹਿਆ। ਇਹ ਵੀ ਨਸ਼ੇ ਦੇ ਹਾਲਾਤ ਹੀ ਆ, ਇਹ ਵੀ ਨਸ਼ੇ ਦੇ ਹਾਲਾਤ ਹੀ ਆ। ਮਜਬੂਰ ਹੋ ਕੇ ਮੈਂ ਕੰਮ ਕਰਦੀ ਆ। ਮੇਰਾ ਕੋਈ ਸ਼ੌਂਕ ਨਹੀਂ ਗਾ ਵੀਡੀਓ ਬਣਾਉਣ ਦਾ ਵੀ ਮੈਨੂੰ ਬੜਾ ਸ਼ੌਂਕ ਆ ਵੀ ਮੈਂ ਲੋਕਾਂ ਨੂੰ ਵੀਡੀਓ ਬਣਾ ਬਣਾ ਕੇ ਮੈਂ ਵਿਖਾਵਾਂ ਆਪਣੇ ਹਾਲਾਤ। ਇਹ ਮਜਬੂਰੀ ਆ, ਇਹ ਆ ਬੇਵਸੀ, ਨਸ਼ੇ ਦੀ ਬੇਵਸੀ। ਉੱਜੜਦਾ ਹੋਇਆ ਤੁਹਾਡਾ ਆਪਣਾ ਪੰਜਾਬ, ਜਿਹਨੂੰ ਤੁਸੀਂ ਰੰਗਲਾ ਪੰਜਾਬ ਕਹਿੰਦੇ ਸੀ ਨਾ, ਬੇਵਸੋ ਉੱਜੜਿਆ ਹੋਇਆ ਪੰਜਾਬ। ਆ ਵੇਖੋ, ਆ ਨਸ਼ੇ ਦੇ ਜੀਂਦੇ ਜਾਗਦੇ ਹਾਲਾਤ ਆ। ਆ ਮੋਟਰ ਤੋਂ ਅਸੀਂ ਪਾਣੀ ਘਰੇ ਖੜਦੇ ਆ। ਆ ਮੇਰਾ ਘਰ ਆ ਲਾਗੇ ਸਾਹਮਣੇ, ਆਹ ਮੋਟਰ ਤੋਂ ਮੇਰੇ ਘਰ ਵਿੱਚ ਪਾਣੀ ਜਾਂਦਾ ਜਿਹੜਾ 3 ਮਹੀਨੇ ਹੋ ਗਏ ਆ, 3 ਮਹੀਨੇ ਤਕਰੀਬਨ ਹੋ ਗਏ ਆ ਵੀ ਸਾਡੇ ਘਰ ਪਾਣੀ ਦੀ ਇੱਕ ਬੂੰਦ ਨਹੀਂ ਗੀ ਗਈ। ਕੱਪੜੇ ਜੁੜੇ ਆ, ਭਾਂਡੇ ਜੁੜੇ ਆ। ਮੈਂ ਕਦੇ ਨਿੱਕੀ ਮੋਟਰ ਤੇ, ਕਦੇ ਮੈਂ ਵੱਡੀ ਮੋਟਰ ਤੇ ਮੈਂ ਧੋਨੀ ਆ। ਇਹ ਕਿਹਦੀ ਮਜਬੂਰੀ ਆ? ਨਸ਼ੇ ਦੀ। ਸਿਰਫ ਨਸ਼ੇ ਨੇ ਇੰਨੇ ਕੁ ਸਾਡੇ ਘਰ ਦੇ ਹਾਲਾਤ ਵਿਗਾੜ ਘੱਤੇ ਆ ਨਾ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਰੋਂਦਾ ਪੰਜਾਬ, ਰੋਂਦਾ ਪੰਜਾਬ ਤੁਹਾਡੀ ਜਾਨ ਨੂੰ, ਮੇਰੇ ਵਰਗੀਆਂ ਲੱਖਾਂ ਧੀਆਂ ਭੈਣਾਂ ਤੁਹਾਨੂੰ ਲਾਹਨਤਾਂ ਪਾਉਂਦੀਆਂ। ਨਸ਼ਾ ਵੇਚਣ ਵਾਲਿਓ, ਤੁਹਾਡਾ ਕੱਖ ਨਾ ਰਵੇ, ਤੁਹਾਡਾ ਕੱਖ ਨਾ ਰਵੇ। ਮੈਂ ਕਹਿੰਦੀ ਤੁਹਾਡੇ ਪੁੱਤ ਨਾ ਮਰਨ। ਤੁਸੀਂ ਵੇਖੋ, ਤੁਹਾਡੇ ਘਰੇ ਨਸ਼ਾ ਲੱਗੇ, ਤੁਹਾਡੇ ਘਰ ਨਸ਼ਾ ਪਹੁੰਚੇ, ਤੁਹਾਡੇ ਘਰ ਦੀ ਵੀ ਮੇਰੇ ਘਰ ਵਰਗੀ ਹਾਲਾਤ ਹੋ ਜਾਣ ਤੇ ਮੇਰੇ ਵਾਂਗੂ ਤੁਹਾਡੀਆਂ ਵੀ ਜਨਾਨੀਆਂ ਤੀਵੀਆਂ ਰੋਣ, ਰੋਣ। ਮੈਂ ਕਹਿੰਦੀ ਗੁਰੂ ਰਾਮਦਾਸ ਇਹਨਾਂ ਦੇ ਘਰ ਦੀ ਵੀ ਤਬਾਹੀ ਡਾਹ, ਜਿੱਦਾਂ ਮੇਰੇ ਦੀ ਡਾਹੀ ਨਾ, ਤੇ ਰਹਿਣ ਵੱਸਦੇ ਇਹ ਵੀ ਨਾ ਨਸ਼ਾ ਵੇਚਣ ਵਾਲੇ ਵੀ।